ਵਿਰਸਾ ਸਿੰਘ ਵਲਟੋਹਾ ਮੀਡੀਆ ਸਾਹਮਣੇ ਪੇਸ਼ ਹੁੰਦੇ ਨੇ ਅਤੇ ਅਕਾਲੀ ਦਲ ਬਾਰੇ ਗੱਲ ਕਰਦੇ ਦਿਖਾਈ ਦਿੰਦੇ ਨੇ। ਉਹ ਅਕਾਲੀ ਦਲ ਬਾਰੇ ਚਿੰਤਾ ਕਰਦੇ ਨੇ ਕਿ ਅਕਾਲੀ ਦਲ ਇੰਨੀ ਵੀ ਕਰਪਟ ਨਹੀਂ ਜਿੰਨੀ ਦਿਖਾਈ ਜਾ ਰਹੀ ਹੈ। ਪਿਛਲੇ 10 ਸਾਲਾਂ ਤੋਂ ਅਕਾਲੀ ਦਲ ਬਦਨਾਮ ਕੀਤਾ ਜਾ ਰਿਹਾ ਹੈ। ਅਕਾਲੀ ਦਲ ਬਾਰੇ ਜਾਂ ਸੁਖਬੀਰ ਬਾਦਲ ਬਾਰੇ ਹੀ ਗੱਲ ਕੀਤੀ ਜਾਂਦੀ ਹੈ। ਹਰ ਟਾਈਮ, ਹਰ ਸਮੇਂ ਅਕਾਲੀ ਦਲ, ਅਕਾਲੀ ਦਲ ਬਦਨਾਮ ਕਰ ਰਹੇ ਨੇ ਅਤੇ ਭਗਵੰਤ ਮਾਨ ਨੂੰ ਤਾਂ ਹੋਰ ਕੋਈ ਕੰਮ ਹੀ ਨਹੀਂ ਸਿਵਾਏ ਅਕਾਲੀ ਦਲ ਨੂੰ ਭੰਡਣ ਦੇ। ਅਤੇ ਉਹਨਾਂ ਨੇ ਕਿਹਾ ਕਿ ਜਿਹੜਾ ਬੇਅਦਬੀ ਦੇ ਦੋਸ਼ੀ ਨੇ, ਜਿਹੜੇ ਪ੍ਰਦੀਪ ਕਲੇਰ ਵਰਗੇ ਨੇ, ਉਹਨਾਂ ਦਾ ਵੀ ਜਿਹੜਾ ਦੋਸ਼ ਹੈ ਉਹ ਵੀ ਅਕਾਲੀ ਦਲ ਦੇ ਉੱਤੇ ਮੜ੍ਹਦਾ ਦਿਖਾਈ ਦੇ ਦਿੱਤਾ ਜਾ ਰਿਹਾ ਹੈ ਤੇ ਹਰ ਇੱਕ ਕੰਮ ਦੇ ਵਿੱਚ ਅਕਾਲੀ ਦਲ ਨੂੰ ਹੀ ਦੋਸ਼ ਠਹਿਰਾਇਆ ਜਾ ਰਿਹਾ ਹੈ। ਜਿਹੜਾ ਡੇਰਾ ਸਿਰਸਾ ਸਾਹਿਬ ਹੈ, ਉਹਦੇ ਬਾਰੇ ਵੀ ਅਕਾਲੀ ਦਲ ਨੂੰ ਹੀ ਜ਼ਿੰਮੇਵਾਰ ਠਹਿਰਾਇਆ ਜਾ ਰਿਹਾ ਹੈ। ਇਹ ਸਭ ਰਵਾਇਤੀ ਪਾਰਟੀਆਂ ਕਰ ਰਹੀਆਂ ਨੇ, ਅਕਾਲੀ ਦਲ ਨੂੰ ਬਦਨਾਮ ਕਰ ਰਹੀਆਂ ਨੇ। ਉਹਨਾਂ ਨੇ ਹੋਰ ਕੀ ਕੀ ਕਿਹਾ, ਉਹ ਤੁਹਾਨੂੰ ਸੁਣਾਉਂਦੇ ਹਾਂ।
ਕਿ ਅਜਿਹੀਆਂ ਸ਼ਕਤੀਆਂ ਜਿਹੜੀਆਂ ਸਿੱਖ ਵਿਰੋਧੀ ਵੀ ਨੇ, ਪੰਥ ਵਿਰੋਧੀ ਵੀ ਨੇ ਔਰ ਸਿੱਖਾਂ ਦੀ ਰਾਜਨੀਤਿਕ ਹਸਤੀ ਦੇ ਵਿਰੋਧੀ ਵੀ ਨੇ ਤੇ ਖਾਸ ਕਰਕੇ ਸ਼੍ਰੋਮਣੀ ਅਕਾਲੀ ਦਲ ਦੇ ਵਿਰੋਧੀ ਨੇ, ਉਹ ਪਿਛਲੇ 10 ਸਾਲਾਂ ਤੋਂ ਕੇਵਲ ਤੇ ਕੇਵਲ ਉਹਨਾਂ ਦਾ ਨਿਸ਼ਾਨਾ ਸਿੱਖ ਕੌਮ ਨੂੰ ਦਫੇੜ ਕਰਨਾ, ਸਿੱਖਾਂ ਦੇ ਵਿੱਚ ਭੰਬਲ ਭੂਸਾ ਪੈਦਾ ਕਰਨਾ, ਸਿੱਖਾਂ ਦੀ ਰਾਜਨੀਤੀ ਨੂੰ ਕਮਜ਼ੋਰ ਕਰਨਾ ਤੇ ਸ਼੍ਰੋਮਣੀ ਅਕਾਲੀ ਦਲ ਨੂੰ ਕਮਜ਼ੋਰ ਕਰਨਾ ਤੇ ਕੇਵਲ ਤੇ ਕੇਵਲ ਜਿਹੜੀ ਸਿੱਖਾਂ ਦੀ ਲੀਡਰਸ਼ਿਪ ਹੈ, ਬਾਦਲ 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 ਆ ਬਾਦਲ ਆਓ, ਇਹਦੇ ਤੋਂ ਬਾਹਰ ਜਿਹੜੇ ਨਿਕਲਦੇ ਨਹੀਂ। ਤੇ ਸਵਾਲ ਵੀ ਸਾਡੇ ਜਿਹੜੇ ਆਪਣੇ ਹੈ, ਜਿਹੜੇ ਆਪਣੇ ਆਪ ਨੂੰ ਕਹਿੰਦੇ ਕਿ ਅਸੀਂ ਪੰਜਾਬ ਹਿਤੈਸ਼ੀ ਹਾਂ, ਅਸੀਂ ਪੰਥ ਹਿਤੈਸ਼ੀ ਹਾਂ, ਅਸੀਂ ਕੌਮ ਦੇ ਬੜੇ ਕੌਮ ਪ੍ਰਸਤ ਹਾਂ, ਉਹਨਾਂ ਵੱਲੋਂ ਜਿਹੜਾ ਅਜਿਹਾ ਜਿਹੜਾ ਹੈ ਸਾਰਾ ਵਰਤਾਰਾ ਜਦੋਂ ਖੇਡਿਆ ਜਾਂਦਾ ਆ ਤੇ ਦੁੱਖ ਹੁੰਦਾ ਹੈ। ਹਟਣਾ ਉਹਨਾਂ ਹੈ ਨਹੀਂ, ਹਟਣਾ ਉਹਨਾਂ ਹੈ ਨਹੀਂਗਾ। ਸਾਨੂੰ ਵੀ ਪਤਾ ਆ ਕਿ ਉਹਨਾਂ ਦੇ ਪਿੱਛੇ ਕਿਹੜੀਆਂ ਸ਼ਕਤੀਆਂ ਆ ਜਿਹੜੀਆਂ ਉਸ ਏਜੰਡੇ ਦਾ ਹਿੱਸਾ ਬਣ ਰਹੀਆਂ ਨੇ, ਉਸ ਏਜੰਡੇ ਨੂੰ ਲਾਗੂ ਕਰਵਾ ਰਹੀਆਂ ਨੇ। ਉਹ ਸ਼ਕਤੀਆਂ ਬੜੀਆਂ ਬਲਵਾਨ ਨੇ। ਪਰ ਹੁਣ ਜਿਹੜਾ ਸਭ ਤੋਂ ਵੱਡਾ ਦੁੱਖ ਹੈ ਕਿ ਦੁਨੀਆ ਦਾ ਸਭ ਤੋਂ ਵੱਡਾ ਪਾਪੀ, ਦੁਨੀਆ ਦਾ ਸਭ ਤੋਂ ਮਹਾਚਵਲ ਤੇ ਦੁਨੀਆ ਦਾ ਸਭ ਤੋਂ ਵੱਡਾ ਸ਼ੈਤਾਨ, ਜਿਹਨੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ 2015 ਦੇ ਵਿੱਚ ਬੇਅਦਬੀਆਂ ਕੀਤੀਆਂ ਤੇ ਕਰਵਾਈਆਂ, ਜਿਹੜੇ ਮੇਨ ਜਿਹੜੇ ਬੇਅਦਬੀ ਦੀ ਸਾਜ਼ਿਸ਼ ਰਚਣ ਵਾਲੇ ਸੀਗੇ, ਜਿਹੜੇ ਤਿੰਨ ਜਣੇ ਸੀਗੇ ਵੀ ਕਿੱਥੋਂ ਕਿਵੇਂ ਕਰਨਾ ਆ, ਪਹਿਲਾ ਕਦਮ ਕੀ ਹੋਊ, ਦੂਜਾ ਕਦਮ ਕੀ ਹੋਊ, ਤੀਜਾ ਕਦਮ ਕੀ ਹੋਊ, ਚੌਥਾ ਕਦਮ ਕੀ ਹੋਊ, ਕਿੱਥੇ ਕਿੱਥੇ ਕਿਵੇਂ ਕਿਵੇਂ ਕੀ ਕੀ ਕਰਨਾ ਆ। ਤੇ ਜਿਹਦੇ ਉੱਤੇ ਪੰਜ ਬੇਅਦਬੀ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀਆਂ ਜਿਹੜੀਆਂ ਬੇਅਦਬੀ ਦੀਆਂ ਮੰਦਭਾਗੀਆਂ ਘਟਨਾਵਾਂ ਵਾਪਰੀਆਂ ਸੀ, ਉਹਨਾਂ 'ਚ ਸਿੱਧੇ ਰੂਪ 'ਚ ਜਿਹਦਾ ਹੱਥ ਹੋਵੇ, ਸ਼ਾਮਲ ਹੋਵੇ, ਅੱਜ ਸਾਡੇ ਪੱਤਰਕਾਰ ਭਾਈਚਾਰਾ ਜਿਹੜਾ ਉਹਨੂੰ ਐਂ ਪੇਸ਼ ਕਰ ਰਿਹਾ ਜਿਵੇਂ ਸੱਚ ਦਾ ਪੁੱਤ ਆ ਗਿਆ ਹੁੰਦਾ, ਜਿਵੇਂ ਉਹ ਧਰਮੀ ਪੁੱਤਰ ਆ ਗਿਆ ਹੁੰਦਾ। ਕਿੱਥੇ ਜਾਵਾਂਗੇ ਕਿ ਪ੍ਰਦੀਪ ਕਲੇਰ ਨਾਂ ਦੀ ਚਵਲ, ਜਿਹਨੂੰ ਕੱਲ ਇੱਕ ਪੰਜਾਬ ਦਾ ਆਪਣੇ ਆਪ ਨੂੰ ਕਹਿਣ ਵਾਲਾ ਪੱਤਰਕਾਰ ਜਿਹੜਾ ਬਿਠਾ ਕੇ ਬੈਠਾ ਸੀ, ਉਹਦੇ ਨਾਲ ਸਵਾਲ ਜਵਾਬ ਐਂ ਕਰ ਰਿਹਾ ਸੀ ਕਿ ਜਿਵੇਂ ਅਗਲੇ ਬੰਨੇ ਬਹੁਤ ਵੱਡੀ ਮਹਾਨ ਸ਼ਖਸੀਅਤ ਬੈਠੀ ਹੋਵੇ। ਦੁੱਖ ਹੁੰਦਾ ਯਾਰ, ਦੁੱਖ ਹੁੰਦਾ ਹੈ। ਤੁਸੀਂ ਇਹੋ ਜਿਹੀ ਚਵਲ ਨੂੰ ਬਿਠਾ ਕੇ ਚੈਨਲਾਂ ਦੇ ਉੱਤੇ ਤੁਸੀਂ ਕਹੋਗੇ ਕਿ ਉਹਨੇ ਆਹ ਕਹਿਤਾ ਜੀ, ਉਹ ਕਹਿਤਾ। ਹਾਂਜੀ, ਕੀ ਸਾਬਤ ਕਰਨਾ ਚਾਹੁੰਦੇ ਜੇ ਤੁਸੀਂ ਕਿ ਜਿਨ੍ਹਾਂ ਲੋਕਾਂ ਨੇ ਪੰਜਾਬ ਦੇ ਅੰਦਰ ਸਿੱਖ ਕੌਮ ਦੇ ਅੰਦਰ ਅੱਗ ਲਾਈ ਹੋਵੇ, ਜਿਨ੍ਹਾਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਬੇਅਦਬੀ ਕੀਤੀ ਹੋਵੇ, ਅੱਜ ਤੁਸੀਂ ਉਹਨਾਂ ਨੂੰ ਇੰਜ ਪੇਸ਼ ਕਰ ਰਹੇ ਜੇ ਕਿ ਜਿਵੇਂ ਜੀ ਸੱਚ ਦਾ ਪਟਾਰਾ ਹੀ ਉਹਨੇ ਖੋਲ੍ਹਿਆ। ਇਸ ਕਰਕੇ ਬਹੁਤ ਦੁੱਖ ਦੀ ਗੱਲ ਹੈ। ਦੇਖੋ, ਇੱਕ ਸਭ ਤੋਂ ਪਹਿਲੀ ਗੱਲ ਹੈ ਕਿ ਤੁਸੀਂ ਪੱਤਰਕਾਰ ਭਾਈਚਾਰਾ, ਇੱਥੇ ਅਦਾਲਤ ਤੇ ਕੋਈ ਕੇਸ ਚੱਲਦਾ ਹੋਊਗਾ ਨਾ, ਤੇ ਮੇਰੇ ਵਰਗਾ ਵੀ ਕਹਿੰਦਾ ਯਾਰ ਇਹਦੇ ਤੇ ਗੱਲ ਨਾ ਕਰੋ ਕਿ ਸਬ ਜੂਡਿਸ ਹੈ, ਤੇ ਤੁਸੀਂ ਵੀ ਇਸ ਕਰਕੇ ਜ਼ਿਆਦਾ ਗੱਲ ਨਹੀਂ ਕਰਦੇ ਕਿ ਜਿਹੜਾ ਫਲਾਣਾ ਮਾਮਲਾ ਜੀ ਇਹ ਤੇ ਜਿਹੜਾ ਜੁਡੀਸ਼ੀਅਲ ਮੈਜਿਸਟਰੇਟ ਉਹਦੇ ਕੋਲੇ ਚੱਲਦਾ ਹੈ, ਸਬ ਜੂਡਿਸ ਹੈ। ਇਹੀ ਸਮਝਦੇ ਨਾ ਕਿ ਅਦਾਲਤ ਦੇ ਵਿਚਾਰ ਅਧੀਨ ਹੈ, ਇਹਦੇ ਉੱਤੇ ਨਹੀਂ ਗੱਲ ਕੋਈ ਹੋ ਸਕਦੀ। ਤੇ ਜਿਹੜਾ ਮਸਲਾ ਦੁਨੀਆ ਦੀ ਸਰਵਉੱਚ ਅਦਾਲਤ 'ਚ ਹੈ, ਸਰਵਉੱਚ ਤਖਤ ਤੇ ਹੈ, ਸਿੱਖਾਂ ਦੀ ਸੁਪਰੀਮ ਅਥਾਰਟੀ ਦੇ ਅੱਗੇ ਚੱਲ ਰਿਹਾ ਹੈ, ਤੇ ਜਿਹੜਾ ਮਰਜ਼ੀ ਉੱਠਦਾ ਫੜਦਾ ਮਾਈਕ ਜਾ ਐਂ ਕਰਕੇ ਤੇ ਜਾਂ ਲਾ ਕੇ ਮੈਂ ਜੀ ਤੁਹਾਡਾ ਫੋਨੋਂ ਤੇ ਤੁਹਾਡੀ Interview ਕਰ ਰਿਹਾ। ਹਾਂਜੀ, ਕਿ ਜਿਹੜੀ ਸਿੱਖ ਕੌਮ ਦੀ ਸਰਵਉੱਚ ਅਦਾਲਤ ਹੈ ਉਹਦੇ 'ਚ ਚੱਲ ਰਿਹਾ ਮਸਲਾ ਖੇਡ ਹੈ, ਔਰ ਕੋਈ ਉੱਠ ਕੇ ਉਹਦੇ ਉੱਤੇ ਨੇਤੀ ਕੋਈ ਝੂਠ ਪਰੋਸੀ ਜਾਂਦਾ ਆ, ਕੋਈ ਕਿੰਤੂ ਪਰੰਤੂ ਕਰੀ ਜਾਂਦਾ ਆ, ਕੋਈ ਕਮੈਂਟ ਕਰੀ ਜਾਂਦਾ ਆ, ਕੋਈ ਜਥੇਦਾਰਾਂ ਨੂੰ ਸਿੱਖਿਆ ਦੇਈ ਜਾਂਦਾ।
ਇਹ ਨਵੀਂ ਗੱਲ ਸਾਹਮਣੇ ਆ ਗਈ। ਮੈਂ ਇੱਕ ਬੇਨਤੀ ਕਰਾਂ ਜੀ, ਮੈਂ ਕੋਈ ਸਭ ਤੋਂ ਪਹਿਲਾਂ ਤਾਂ ਮੈਂ ਸਪਸ਼ਟ ਕਰਦਾ ਕਿ ਜਿਹੜਾ ਰਾਮ ਰਹੀਮ ਸਰਸੇ ਵਾਲਾ 2007 ਦੀ ਘਟਨਾ ਤੋਂ ਬਾਅਦ, ਭਾਵੇਂ ਕਿ ਇਹੋ ਜਿਹੇ ਲੋਕਾਂ ਬਾਰੇ, ਇਹੋ ਜਿਹੇ ਡੇਰਿਆਂ ਬਾਰੇ ਮੈਂ ਸ਼ੁਰੂ ਤੋਂ ਵਿਰੋਧੀ ਹਾਂ ਜਦੋਂ ਤੋਂ ਮੈਂ ਹੋਸ਼ ਸੰਭਾਲੀ, ਪਰ ਜੋ 2007 ਦੇ ਵਿੱਚ ਉਹਨੇ ਚੰਦ ਚਾੜਿਆ, ਭਾਵੇਂ ਕਿ ਉਹਨੇ ਬਾਅਦ ਚ ਉਹਨੂੰ ਕਵਰ ਕਰਨ ਦੀ ਕੋਸ਼ਿਸ਼ ਕੀਤੀ, ਬਥੇਰੀਆਂ ਉਹਨੇ ਹੋਰ ਗੱਲਾਂ ਕੀਤੀਆਂ, ਪਰ ਸ਼ੈਤਾਨ ਤੇ ਭਰੋਸਾ ਨਹੀਂ ਕੀਤਾ ਜਾ ਸਕਦਾ। ਤੇ ਮੈਂ ਉਹਦਾ 2007 ਤੋਂ ਬਾਅਦ ਲਗਾਤਾਰ ਕੱਟੜ ਵਿਰੋਧੀ ਹਾਂ। ਔਰ ਦੇਖੋ, ਮੈਂ ਇੱਕ ਬੇਨਤੀ ਕਰੂੰਗਾ ਕਿ ਇੱਕ ਪੱਤਰਕਾਰ ਨੇ ਰਿਤੇਸ਼ ਲੱਖੀ, ਮੇਰਾ ਖਿਆਲ ਤੁਸੀਂ ਸਾਰੇ ਜਾਣਦੇ ਹੋਣੇ, ਮੇਰਾ ਵੀ ਮਿੱਤਰ ਹੀ ਹੈ, ਮੈਂ ਇਹਨੂੰ ਕਈ ਵਾਰ ਟੋਕਿਆ, ਤੂੰ ਇਸ ਤਰ੍ਹਾਂ ਨਾ ਕਰਿਆ ਕਰ, ਇਹ ਦੁਨੀਆ ਤੇ ਉਤਰਾ ਚੜ੍ਹਾ ਦੂਜਾ ਤੀਜਾ ਚੱਲਦਾ ਰਹਿੰਦਾ ਆ, ਤੇ ਜਿਸ ਤਰ੍ਹਾਂ ਦੀ ਪੱਤਰਕਾਰੀ ਤੂੰ ਕਰਦਾ ਇਹਦਾ ਕੋਈ ਫਾਇਦਾ ਨਹੀਂਗਾ।